ਚਲੋ ਉਧਰ ਤੋਂ ਧਾਣੇ ਸਦਰ ਪੱਟੀ ਪ੍ਰਚਾਰ ਇਸ਼ਤਰਾ ਹੋਇਆ ਸੀਗਾ 147/24 ਜਿਹਦੇ ਵਿੱਚ ਜਿਹੜਾ ਮਦਈ ਆ ਉਹਦੀ ਕੁੱਟਮਾਰ ਕੀਤੀ ਸਹੀ ਕੀਤੀ ਗਈ ਸੀਗੀ ਦੋਸ਼ੀ ਗੁਰਵਿੰਦਰ ਸਿੰਘ ਵੱਲੋਂ ਉਹਦੇ ਉਹਦੇ ਖਿਲਾਫ ਐਫਆਈਆਰ ਰਜਿਸਟਰ ਹੁੰਦੀ ਹੈ ਤੇ ਮੁੜਕੇ ਜਦੋਂ ਪੁਲਿਸ ਨੇ ਉਹਨੂੰ ਅਰੈਸਟ ਕੀਤਾ 3 ਦਿਨ ਪਹਿਲਾਂ ਜਦੋਂ ਮੁੜਕੇ ਜਦੋਂ ਅਰੈਸਟ ਹੋਈ ਹੈ ਉਹਦੀ ਤੇ ਉਹਦੇ ਉਹਨੇ ਵੀ ਇੱਕ ਜਿਹੜੀ ਜਾਲੀ ਸੈਟਅਪ ਨੇ ਲਾਈ ਹੋਈ ਸੀਗੀ ਜਦੋਂ ਉਹ ਮੌਕੇ ਦੇ ਜਿਹੜੇ ਹਾਲਾਤ ਸੀਗੇ ਉਹ ਵੈਰੀ ਉਹ ਵੈਰੀਫਾਈ ਕੀਤੇ ਤੇ ਜਿਹੜੀ ਸੱਟ ਲਗਣੀ تصدیق ਨਹੀਂ ਹੋ ਰਹੀ ਸੀਗੀ ਤੇ ਜਦੋਂ ਇਸ ਤੋਂ ਪੁੱਛਗਿਛ ਕੀਤੀ ਗਈ ਤੇ ਇਹ ਗੱਲ ਸਾਹਮਣੇ ਆਈ ਕਿ ਆ ਜਿਹੜਾ ਦੋਸ਼ੀ ਹੈ ਇਸ ਪਰਚੇ ਦਾ ਗੁਰਵਿੰਦਰ ਸਿੰਘ ਇੰਨੇ ਆਪਣੇ ਜਾਲੀ ਸੱਟ ਲਗਵਾਈ ਗਈ ਸੀਗੀ ਇਦੇ ਵਿੱਚ ਇਨਵੈਸਟੀਗੇਸ਼ਨ ਕਰਦੇ ਹੋਏ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਜਿਹੜਾ ਬੰਦਾ ਗੁਰਵਿੰਦਰ ਇਹਨੇ ਹਰਪਾਲ ਸਿੰਘ ਨਾਮ ਦਾ ਬੰਦਾ ਹੈ ਜਿਹੜਾ ਕਿ ਖੇਮ ਕਰਨ ਸਿਵਲ ਹਸਪਤਾਲ ਦੇ ਵਿੱਚ ਸੁਪਰਵਾਈਜ਼ਰ ਹੈ ਉਹਨੂੰ ਕੰਟੈਕਟ ਕੀਤਾ ਜਾਲੀ ਸੜ ਬਣਵਾਉਣ ਲਈ ਇਹਨਾਂ ਦਾ ਜਿਹੜਾ ਸੌਦਾ ਹੈ 45000 ਰੁਪਏ ਦੇ ਵਿੱਚ ਹੋਇਆ ਹਰਪਾਲ ਸਿੰਘ ਨੇ ਇੱਕ ਪ੍ਰਾਈਵੇਟ ਹਸਪਤਾਲ ਹੈ ਗੁਰੂ ਅਮਰ ਅਮਰਦਾਸ ਪਿੰਡਲ ਕੋ ਉਥੇ ਇੱਕ ਅਸਿਸਟੈਂਟ ਲੱਗਿਆ ਸੀਗਾ ਮਨਦੀਪ ਸਿੰਘ ਉਹਨੇ ਕੱਟ ਮਾਰ ਕੇ ਇਹਦੇ 326 ਜਿਹੜੀ ਪੁਰਾਣੀ ਹੁੰਦੀ ਸੀ ਆਪੀਸੀ ਦੀ ਉਹ ਝੂਠੀ ਬਣਾਉਣ ਲਈ ਨੇ ਕੱਟ ਲਾਇਆ ਤੇ ਹੱਡੀ ਬਾਹਰ ਕੱਢੀ ਤੇ ਇਹਨਾਂ ਨੇ ਜਿਹੜੀ ਇਹਦੀ ਪੇਮੈਂਟ ਹੈ ਇੱਕ ਉੱਥੇ ਹੀ ਸਰਕਾਰੀ ਹਸਪਤਾਲੀ ਫੋਰਥ ਕਲਾਸ ਲੱਗੇ ਤੀਰਤ ਸਿੰਘ ਉਹਦੇ ਖਾਤੇ 'ਚ Google Pay ਦਾ ਹੀ ਪੇਮੈਂਟ ਕੀਤੀ ਤੇ ਮੁੜਕੇ ਜਿਹੜੀ ਜਾਲੀ ਜਿਹੜੀ ਐਮਐਲਆਰ ਬਣਵਾਈ ਗਈ ਹੈ ਇਹ ਤੋਂ ਇਹਦੇ ਵਿੱਚ ਫਿਰ ਅਸੀਂ ਵਾਧਾ ਜ਼ੁਰਮ ਕਰਕੇ ਕੇਸ ਦੇ ਵਿੱਚ ਫੋਰਜਰੀ ਦਾ ਜਿਹੜੀ ਰੈਲੇਵੈਂਟ ਧਾਰਾ ਹੈ ਮੁੜਕੇ ਹਰਪਾਲ ਸਿੰਘ ਨੂੰ ਮਨਦੀਪ ਸਿੰਘ ਤੀਰਤ ਸਿੰਘ ਤਿੰਨਾਂ ਨੂੰ ਗ੍ਰਿਫਤਾਰ ਕਰ ਲਿਆ ਹੈ ਇਸ ਤੋਂ ਇੱਕ ਬੜਾਈ ਜਿਹੜਾ ਕਿ ਜਾਲੀ ਸੱਟ ਲਾ ਕੇ ਝੂਟੇ ਝੂਟੇ ਪਰਚੇ ਕਰਨ ਦਾ ਜਿਹੜਾ ਰਿਵਾਜ ਸੀਗਾ ਉਹ ਇੱਕ ਗਿਰੋ ਦਾ ਪਰਦਾ ਫਾਸ਼ ਹੋਇਆ ਤੇ ਇਹਦੇ ਵਿੱਚ ਸਾਨੂੰ ਹੋਰ ਵੀ ਉਮੀਦ ਹੈ ਅਸੀਂ ਜਿਹੜੇ ਖਾਤੇ ਚ ਪੈਸੇ ਜਾ ਰਹੇ ਆ ਉਹਦੀ ਤਫਤੀਸ਼ ਕਰ ਰਹੇ ਆ ਕਿ ਉਹਦੇ ਵਿੱਚ ਹੋਰ ਕਿੱਥੋਂ ਕਿੱਥੋਂ ਪੈਸੇ ਆਏ ਆ ਤੇ ਹੋਰ ਕਿਹੜੇ ਕੇਸਾਂ ਦੇ ਵਿੱਚ ਜਿਹੜੀ ਕਿ ਇਹ ਜਾਲੀ ਸੱਠਾਂ ਜਿਹੜੀ ਬਣਵਾਈ ਗਈ ਹੈ ਤੇ ਹੋਰ ਕਿਹੜੇ ਕਿਹੜੇ ਬੰਦੇ ਇਸ ਗਿਰੋ ਦੇ ਵਿੱਚ ਇਨਵੋਲ ਨੇ ਤੇ ਜੋ ਵੀ ਅੱਗੇ ਖਲਾਸੇ ਹੋਣਗੇ ਤੁਹਾਡੇ ਨਾਲ ਸੰਜੇ ਕੀਤਾ ਜਾਵੇਗਾ ਇਹ ਜੀ ਜਾਂਚ ਦਾ ਵਿਸ਼ਾ ਹੈ ਫਿਲਹਾਲ ਜਿਹੜੀ ਸਾਡੇ ਕੋਲ ਇਨਫੋਰਮੇਸ਼ਨ ਹੈ ਜਿਹਦੇ ਇਹਨਾਂ ਨੇ ਦੱਸੀ ਹੈ ਕਿ ਇਹ ਸੁਪਰਵਾਈਜ਼ਰ ਹੈ ਇੱਕ ਬੰਦਾ ਤੇ ਦੂਜਾ ਕਲਾਸ ਹੋਰ ਹੈ